ਮਹਿਰਾ, ਰਾਸ਼ਟਰੀ ਗਊ ਮਹਾਰਕਸ਼ਾ ਸੰਘ ਤੋਂ ਰਾਸ਼ਟਰੀ ਮਹਿਲਾ ਅਧਿਅਕਸ਼।
2 ਮਿੰਟ ਵੇਟ ਕਰੋ, 2 ਮਿੰਟ ਸਾਹ ਲੈ ਲਾਂ, 2 ਮਿੰਟ, 2 ਮਿੰਟ ਹੋ ਗਏ।
ਅੱਜ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਡਾਕਟਰ ਰੋਹਨ ਮਹਿਰਾ ਨੇ, ਉਹਨਾਂ ਨੇ ਅੱਜ ਭੁੱਖ ਹੜਤਾਲ ਰੱਖੀ ਹੈ ਇੱਥੇ ਗਊਆਂ ਦੇ ਮਾਮਲੇ 'ਚ, ਕਿਉਂਕਿ ਬਹੁਤ ਸਾਰੀਆਂ ਗਊਆਂ ਜਿਹੜੀਆਂ ਸੜਕਾਂ 'ਤੇ ਘੁੰਮ ਰਹੀਆਂ ਨੇ।
ਨਹੀਂ, ਪਾਣੀ ਨਹੀਂ ਪੀਣਾ, ਪਾਣੀ ਠਹਿਰ ਕੇ ਪੀਣਾ, ਪਿਆਸ ਲੱਗ ਜਾਣੀ ਬਾਅਦ ਚ ਪੀਣਾ।
ਸਰਕਾਰ ਨੇ ਕਾਊ ਸੈਸ 'ਤੇ ਇਕੱਠਾ ਕਰਨਾ ਸ਼ੁਰੂ ਕੀਤਾ ਹੋਇਆ ਹੈ, ਪਰ ਉਹਨਾਂ 'ਤੇ ਕਦੀ ਲਗਾਇਆ ਨਹੀਂ ਹੈ। ਅਤੇ ਸਾਡੀ ਮੰਗ ਹੈ ਕਿ ਜਿਹੜਾ ਕਾਊ ਸੈਸ ਇਕੱਠਾ ਕੀਤਾ ਹੈ, ਉਹਦੀ ਮਤਲਬ ਕਿ ਸਾਰਾ ਜੋ ਵੀ ਆ ਉਹ ਗਊਆਂ 'ਤੇ ਲਗਾਇਆ ਜਾਵੇ ਔਰ ਜਿਹੜੇ ਵੀ ਡੇਅਰੀ ਵਾਲੇ ਨੇ ਸਿਟੀ ਦੇ ਅੰਦਰ ਨੇ, ਉਹਨਾਂ ਨੂੰ ਸਿਟੀ ਤੋਂ ਬਾਹਰ ਕੀਤਾ ਜਾਵੇ, ਤਾਂ ਜੋ ਸੜਕਾਂ 'ਤੇ ਘੁੰਮ ਰਹੀਆਂ ਗਊਆਂ ਜਿਹੜੀਆਂ ਉਹ ਘੱਟ ਹੋ ਸਕਣ ਔਰ ਲੋਕਾਂ ਦੇ ਐਕਸੀਡੈਂਟ ਨਾ ਹੋਣ। ਤੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਇੱਥੇ ਬੈਠੇ ਰਵਾਂਗੇ, ਭਾਵੇਂ ਸਾਨੂੰ 2 ਦਿਨ ਲੱਗ ਜਾਣ, 4 ਦਿਨ ਲੱਗ ਜਾਣ, ਔਰ ਹੌਲੀ ਹੌਲੀ ਅਸੀਂ ਇਹ ਜਿੰਨੀਆਂ ਵੀ ਸ਼ਹਿਰ ਦੀਆਂ ਗਊਆਂ ਨੇ, ਉਹ ਸਾਰੀਆਂ ਲਿਆ ਕੇ ਇੱਥੇ ਭੰਡਾਰੀ ਪੁਲ 'ਤੇ ਛੱਡ ਦੇਵਾਂਗੇ ਔਰ ਭਗਵੰਤ ਮਾਨ ਦੇ ਪੁਤਲੇ ਸਾੜਾਂਗੇ ਔਰ ਰੋਸ ਪ੍ਰਦਰਸ਼ਨ ਜਿਹੜਾ ਹੋਰ ਵੀ ਤੇਜ਼ ਕਰਾਂਗੇ।
ਕੀ ਸਮਝਦੇ, ਬਾਰ-ਬਾਰ ਤੁਹਾਨੂੰ ਧਰਨੇ ਪ੍ਰਸ਼ਾਸਨ ਅੱਗੇ ਵੀ ਤੁਸੀਂ ਬੜੀ ਵਾਰੀ ਕਿਹਾ, ਤੇ ਤੱਕ ਸੁਣਵਾਈ ਕਿਉਂ ਨਹੀਂ ਹੁੰਦੀ?
ਸਰ, ਪ੍ਰਸ਼ਾਸਨ ਜਿਹੜਾ ਉਹ ਸੁੱਤਾ ਹੋਇਆ ਵੈ। ਜਾਨਵਰ ਜਾਂ ਗਊ ਮਾਤਾ ਜਿਹੜੀ ਹੈ, ਉਹ ਉਹਨਾਂ ਨੂੰ ਵੋਟ ਨਹੀਂ ਦਿੰਦੀ ਵੀ, ਉਹ ਵੋਟਾਂ ਦੇ ਭੁੱਖੇ ਨੇ। ਜੇ ਉਹ ਵੋਟ ਦੇ ਸਕਦੇ ਤੇ ਉਹਨਾਂ ਵਾਸਤੇ ਕੁਝ ਕਰਦੇ। ਇਸ ਕਰਕੇ ਉਹ ਚੁੱਪ ਕਰਕੇ ਸੁੱਤੇ ਹੋਏ ਆ। ਇਹਨਾਂ ਕੋਲ ਕਿਹੜਾ ਵੋਟ ਮਿਲਣੀ ਆ ਜਾਂ ਸਾਨੂੰ ਕਿਹੜਾ ਇਹਨਾਂ ਕੋਲ ਫਾਇਦਾ ਹੈਗਾ? ਜਿਹੜੇ ਪੈਸੇ ਇਕੱਠੇ ਕਰਦੇ ਆ, ਉਹ ਬਸ ਆਪਣੇ ਜਮ੍ਹਾਂ ਕਰਕੇ ਉਹਨਾਂ ਨੇ ਰੱਖੇ ਹੋਏ ਜਾਂ ਖਾਈ ਜਾਂਦੇ ਆ। ਕਰਪਸ਼ਨ ਹੈ ਸਾਰੀ, ਇਸ ਕਰਕੇ ਉਹ ਸੁੱਤੇ ਹੋਏ ਨੇ।
ਹਾਂਜੀ, ਅੱਜ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ ਜੀ। ਬਹੁਤ ਹੀ ਅਹਿਮ ਮੁੱਦਾ ਜਿਹੜਾ ਪੰਜਾਬ ਸਰਕਾਰ ਦਾ ਹੈਗਾ ਵਾ, ਜਿਹਦੇ ਤੇ ਪੰਜਾਬ ਸਰਕਾਰ ਕਈ ਸਾਲਾਂ ਤੋਂ ਚੁੱਪ ਕਰਕੇ ਬੈਠੀ ਹੈ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਸਾਲ 2016 ਤੋਂ ਜਿਹੜਾ ਪੰਜਾਬ ਸਰਕਾਰ ਨੇ ਕਾਊਸੈਸ ਇੱਕ ਸ਼ੁਰੂ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 2000 ਜਿਹੜਾ ਹੁਣ ਕਾਊਸੈਸ ਸ਼ੁਰੂ ਕੀਤਾ ਗਿਆ 2016 ਦੇ ਵਿੱਚ, ਇਹਦੇ ਜਿਹੜਾ ਜਦੋਂ ਕਾਊਸੈਸ ਇਕੱਠਾ ਹੋਏਗਾ, ਇਹਦੇ ਨਾਲ ਪੂਰੇ ਪੰਜਾਬ ਦੇ ਵਿੱਚ 500 ਤੋਂ ਵੱਧ ਜਿਹੜੀਆਂ ਗਊਸ਼ਾਲਾ ਖੋਲ੍ਹੀਆਂ ਜਾਣਗੀਆਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ।
ਡਾਕਟਰ ਰਾਜਕੁਮਾਰ ਆਏ ਸੀ, ਵਾਅਦਾ ਕੀਤਾ ਸੀ ਕਿ ਮੈਂ ਕੋਈ ਗਊਸ਼ਾਲਾ ਖੋਲਾਂਗਾ, ਮੈਨੂੰ ਪੈਸਾ ਤੇ ਗਊਸ਼ਾਲਾ ਖੋਲੀ ਨਹੀਂ ਗਈ। ਸ਼ਹਿਰ 'ਚ ਮੇਨ ਰੋਡ ਤੇ ਬਾਹਰ ਘੁੰਮਦੀਆਂ ਹੁੰਦੀਆਂ ਇੱਧਰ ਘੁੰਮਦੀਆਂ, ਐਕਸੀਡੈਂਟ ਹੁੰਦੇ, ਕਈਆਂ ਦਾ ਨੁਕਸਾਨ ਹੁੰਦਾ, ਇਹਦੇ ਬਾਰੇ ਕੀ ਕਹਿਣਾ?
ਲੇਕਿਨ ਹਾਲੇ ਤੱਕ ਜਿਹੜਾ ਵਾ ਕੋਈ ਵੀ ਸਰਕਾਰੀ ਗਊਸ਼ਾਲਾ ਅਸੀਂ ਕਵਾਂਗੇ ਪੂਰੇ ਪੰਜਾਬ ਦੇ ਵਿੱਚ ਵਾਸਟ ਲੈਵਲ 'ਤੇ, ਅੱਛੇ ਲੈਵਲ 'ਤੇ ਕੋਈ ਵੀ ਪੰਜਾਬ ਸਰਕਾਰ ਵੱਲੋਂ ਕੰਮ ਨਹੀਂ ਕੀਤਾ ਗਿਆ। ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਪੂਰੇ ਪੰਜਾਬ ਦੇ ਵਿੱਚ 1 ਲੱਖ ਦੇ ਕਰੀਬ ਜਿਹੜੀਆਂ ਗਊਆਂ ਨੇ ਸੜਕਾਂ ਦੇ ਉੱਪਰ ਘੁੰਮ ਰਹੀਆਂ ਨੇ। 10,000 ਦੇ ਕਰੀਬ ਹਰ ਸਾਲ ਐਕਸੀਡੈਂਟ ਹੋ ਰਹੇ ਨੇ। ਬਹੁਤ ਸਾਰੇ ਲੋਕ ਤੇ ਬਹੁਤ ਸਾਰੀਆਂ ਗਊਆਂ ਜਿਹੜੀਆਂ ਵਾ ਇਸ ਹਾਦਸੇ ਦਾ ਸ਼ਿਕਾਰ ਹੋ ਕੇ ਮਰ ਜਾਂਦੀਆਂ ਨੇ। ਇਸੇ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ 26 ਤਰੀਕ ਨੂੰ 6ਵੇਂ ਮਹੀਨੇ 'ਚ ਇੱਕ ਲੜਕਾ ਗੋਲਬਾਗ ਦੇ ਅੱਗੇ ਜਿਹੜਾ ਐਕਸੀਡੈਂਟ ਹੁੰਦਾ ਵਾ ਉਹਦਾ ਗਊ ਦੇ ਨਾਲ ਤੇ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਛੋਟੇ ਛੋਟੇ ਬੱਚੇ ਨੇ ਤੇ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਹਾਂ ਤੇ ਉਹਦੇ ਨਾਲ ਨਾਲ ਇਹਨਾਂ ਨੂੰ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੈ।
ਤੁਸੀਂ ਇਹ ਦੇਖ ਸਕਦੇ ਹੋ ਜਿਹੜੇ ਪੰਜਾਬ ਦੇ ਜਿਹੜੇ ਸ਼ਹਿਰ ਹੈ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ, ਮੋਹਾਲੀ, ਮੋਗਾ, ਬਟਾਲਾ, ਪਠਾਨਕੋਟ, ਫਿਰੋਜ਼ਪੁਰ, ਇਹੋ ਜਿਹੇ ਸਾਰੇ ਜਿੰਨੇ ਮੈਂ ਕਹਿੰਦਾ ਜੇ ਮੈਂ ਸ਼ਹਿਰਾਂ ਦੇ ਤੁਹਾਨੂੰ ਨਾਮ ਗਿਣਾਏ ਨੇ, ਅਣਗਿਣਤ ਪਿੰਡ, ਕਰੋੜਾਂ ਦੇ ਹਿਸਾਬ ਨਾਲ ਪੰਜਾਬ ਦੀ ਆਬਾਦੀ। ਇਹ ਜਿਹੜੇ ਮੈਂ ਤੁਹਾਨੂੰ ਕਾਉਸੈਸ ਵੀ ਦੱਸ ਰਿਹਾ ਕਿੰਨਾ ਕਿੰਨਾ ਚੀਜ਼ਾਂ ਤੇ ਆਮ ਪਬਲਿਕ ਕੋ ਠੱਗੀ ਮਾਰ ਰਹੀ ਹੈ ਪੰਜਾਬ ਸਰਕਾਰ। ਤੇਲ ਦੇ ਟੈਂਕਰ ਤੇ ਜਿਹੜਾ 100 ਰੁਪਈਆ ਲੱਗ ਰਿਹਾ, ਸੀਮਟ ਦੀ ਬੋਰੀ ਤੇ 1 ਰੁਪਈਆ ਲੱਗ ਰਿਹਾ, ਬਿਜਲੀ ਦੇ ਜਿਹੜੇ ਬਿੱਲ ਨੇ ਉਹਦੇ ਇੱਕ ਯੂਨਿਟ ਤੇ 2 ਪੈਸੇ ਲੱਗ ਰਹੇ ਨੇ। ਮੈਰਿਜ ਪੈਲੇਸ ਜਿਹੜਾ ਏਸੀ ਹਾਲ ਆ ਉਹਦਾ 1000 ਰੁਪਈਆ, ਨੌਨ ਏਸੀ ਦਾ ਜਿਹੜਾ 500 ਰੁਪਈਆ, ਫੋਰ ਵੀਲਰ ਆ ਜਿਹੜਾ ਉਹਦਾ 1000 ਰੁਪਈਆ, ਜਿਹੜਾ ਟੂ ਵੀਲਰ ਆ ਉਹਦਾ 200 ਰੁਪਈਆ। ਤੇ 15 ਕਰੋੜ ਦੇ ਕਰੀਬ ਜਿਹੜਾ ਵਾ ਹਰ ਮਹੀਨੇ ਕਾਉਸੈਸ ਜਿਹੜਾ ਵਾ ਸਰਕਾਰ ਕੋਲ ਜਾ ਰਿਹਾ। ਤੇ ਤੁਸੀਂ ਅੰਦਾਜ਼ਾ ਲਾ ਲਓ 2016 ਤੋਂ ਲੈ ਕੇ ਹੁਣ ਇਸ ਟਾਈਮ 2024 ਚੱਲ ਗਿਆ ਤੇ ਕਿੰਨੇ ਜਿਹੜੇ ਪੈਸੇ ਆ ਕਾਉਸੈਸ ਦੇ ਨਾਮ ਤੇ ਇਕੱਠੇ ਕੀਤੇ ਗਏ ਆ। ਤੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2 ਸਾਲ ਤੋਂ ਵੱਧ ਹੋ ਗਏ ਆ, ਤੁਸੀਂ ਇੱਕ ਮੈਨੂੰ ਬਿਆਨ ਦੱਸ ਦਿਓ ਕਿ ਭਾਵੇਂ ਭਗਵੰਤ ਮਾਨ ਦਾ ਹੀ ਦੱਸ ਦਿਓ ਕਿ ਕੋਈ ਇੱਕ ਬਿਆਨ ਆਇਆ ਹੋਏ ਵੀ ਅਸੀਂ ਗਊਆਂ ਦੀ ਰੱਖਿਆ ਦੇ ਲਈ ਜਾਂ ਫਿਰ ਅਸੀਂ ਲੋਕਾਂ ਦੀ ਰੱਖਿਆ ਦੇ ਲਈ ਇਹ ਕਾਉਸੈਸ ਜਿਹੜਾ ਅਸੀਂ ਜਾਰੀ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਅਸੀਂ ਹੁਣ ਜਿਹੜੀਆਂ ਮੰਗਾਂ ਰੱਖੀਆਂ ਨੇ ਪੰਜਾਬ ਸਰਕਾਰ ਕੋਲੋਂ, ਸਾਡੀਆਂ 3-4 ਮੰਗਾਂ ਜਿਹੜੀਆਂ ਪੰਜਾਬ ਸਰਕਾਰ ਕੋਲੋਂ ਨੇ ਤੇ ਸਾਡੀਆਂ 3 ਮੰਗਾਂ ਜਿਹੜੀਆਂ ਅੰਮ੍ਰਿਤਸਰ ਪ੍ਰਸ਼ਾਸਨ ਕੋਲੋਂ ਨੇ। ਪੰਜਾਬ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ 2016 ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਜਿਹੜਾ ਕਾਉਸੈਸ ਪੰਜਾਬ ਦੇ ਲੋਕਾਂ ਕੋਲੋਂ ਠੱਗੀ ਮਾਰ ਕੇ ਪੰਜਾਬ ਸਰਕਾਰ ਨੇ ਇਕੱਠਾ ਕੀਤਾ ਵਾ, ਉਹ ਗਊਸ਼ਾਲਾ ਦੇ ਨਿਰਮਾਣ ਵਾਸਤੇ ਅੱਜ ਜਾਰੀ ਕਰ ਦਿੱਤਾ ਜਾਏ। ਦੂਸਰੇ ਨੰਬਰ ਤੇ ਜਿਹੜੇ ਵਿਭਾਗਾਂ ਨੇ ਕਾਉਸੈਸ ਜਮ੍ਹਾਂ ਨਹੀਂ ਕਰਾਇਆ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜੇ। ਤੇ ਤੀਸਰੇ ਨੰਬਰ ਤੇ 2016 ਤੋਂ ਲੈ ਕੇ ਹੁਣ ਤੱਕ ਜਿਹੜਾ ਕਾਉਸੈਸ ਇਕੱਠਾ ਹੋਇਆ ਵਾ ਉਹਦੇ ਉੱਪਰ ਇੱਕ ਕਮੇਟੀ ਬਣਾਈ ਜਾਏ, ਜਾਂਚ ਕਮੇਟੀ, ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਵੀ ਹੁਣ ਤੱਕ ਕਾਉਸੈਸ ਜਿਹੜਾ ਕਿਉਂ ਨਹੀਂ ਜਾਰੀ ਕੀਤਾ, ਜਿਹੜੇ ਅਫਸਰ ਜਿਹੜੇ ਮੰਤਰੀ ਪੁਰਾਣੀਆਂ ਸਰਕਾਰਾਂ ਦੇ, ਤੇ ਹੁਣ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਭਗਵੰਤ ਮਾਨ ਸੀਐਮ ਨੇ ਉਹ ਕਹਿੰਦੇ ਸੀ ਵੀ ਮੇਰੀ ਪਾਰਟੀ ਦਾ ਵੀ ਕੋਈ ਬੰਦਾ ਜੇ ਠੱਗੀ ਮਾਰੇਗਾ ਨਾ ਉਹਨੂੰ ਵੀ ਮੈਂ ਅੰਦਰ ਕਰਾਂਗਾ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ 2 ਸਾਲ ਤੇ ਤੁਹਾਡੀ ਸਰਕਾਰ ਨੂੰ ਹੋ ਗਏ ਆ, ਹੁਣ ਤੁਸੀਂ ਆਪਣੀ ਵੇਖ ਲਓ ਵੀ ਤੁਹਾਡਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ, ਪੁਰਾਣੇ ਤੇ ਤੁਸੀਂ ਬਾਅਦ ਚ ਕਰਿਓ ਤੇ 2 ਸਾਲਾਂ ਜਿਨ੍ਹਾਂ ਨੇ ਘਪਲਾ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਅੰਦਰ ਕਰੋ। ਤੇ ਚੌਥੀ ਸਾਡੀ ਕੋਈ ਮੰਗ ਹੈ ਵਾ ਵੀ ਜਿੰਨਾ ਹੁਣ ਤੱਕ।